ਲੁਧਿਆਣਾ ਰੇਪ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਆਪਣੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਤਸਵੀਰਾਂ ਅਸੀਂ ਦਿਖਾ ਦਿੰਨੇ ਆ। ਇਹ ਜੋ ਨਿਸ਼ਾਨ ਲਏ ਗਏ ਨੇ, ਇਹ ਮੋਟਰਸਾਈਕਲ ਦੇ ਉਹ ਨਿਸ਼ਾਨ ਲਏ ਗਏ ਨੇ। ਪੀਓਪੀ ਦੇ ਉੱਤੇ ਇਸ ਤਰ੍ਹਾਂ forensic team ਦੇ ਵੱਲੋਂ ਜਿਹੜੇ ਨਿਸ਼ਾਨ ਲਏ ਜਾਂਦੇ ਆ ਕਿ ਕਿਹੜੇ ਮੋਟਰਸਾਈਕਲ ਜਿਹੜੇ ਇੱਥੇ ਮੌਕਾ ਵਾਰਦਾਤ ਤੇ ਆਏ। ਮੌਕਾ ਵਾਰਦਾਤ ਦੀਆਂ ਤਸਵੀਰਾਂ ਨੇ ਇਸ ਵੇਲੇ ਇਹ ਜੋ ਤੁਸੀਂ ਦੇਖ ਰਹੇ ਹੋ, ਇਹੋ ਮੋਟਰਸਾਈਕਲ ਦੇ ਨਿਸ਼ਾਨ ਨੇ, ਜੋ ਉਹਨਾਂ ਜਿਹੜੇ ਦੋਸ਼ੀ ਨੇ, ਉਹ ਜਿਹੜੇ ਮੋਟਰਸਾਈਕਲ ਦੇ ਉੱਤੇ ਆਏ, ਉਹ ਉਹਨਾਂ ਦੇ ਵਿੱਚੋਂ ਇੱਕ ਦੇ ਇਹ ਨਿਸ਼ਾਨ ਹੋ ਸਕਦੇ ਆ। ਅਦਾਲਤ ਦੇ ਵਿੱਚ ਕੱਲ ਨੂੰ ਜਦੋਂ ਮਾਮਲਾ ਜਾਂਦਾ ਤਾਂ ਇਹ ਚੀਜ਼ਾਂ ਬਹੁਤ ਇੰਪੋਰਟੈਂਟ ਹੋ ਜਾਂਦੀਆਂ, ਇਹ ਬਹੁਤ ਜ਼ਰੂਰੀ ਹੋ ਜਾਂਦੀਆਂ ਪ੍ਰੂਵ ਕਰਨ ਵਾਸਤੇ। ਸੋ ਮੌਕਾ ਵਾਰਦਾਤ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਸ ਜਗ੍ਹਾ ਦੇ ਉੱਤੇ ਗੱਡੀ ਰੋਕੀ ਗਈ ਜਦੋਂ ਲੁਧਿਆਣਾ ਰੇਪ ਹੋਇਆ, ਰੇਪ ਮਾਮਲਾ, ਜਦੋਂ ਲੜਕਾ ਤੇ ਲੜਕੀ ਦੋਸਤ ਦੋਵੇਂ ਇਸ ਇਲਾਕੇ ਦੇ ਵਿੱਚ ਆਏ ਸੀ ਤਾਂ ਉਹਨਾਂ ਦੀ ਗੱਡੀ ਇੱਥੇ ਲਿਆਂਦੀ ਗਈ ਔਰ ਉਹ ਅੱਗੇ ਜਾ ਕੇ ਰੇਪ ਕੀਤਾ ਗਿਆ। ਉਸ ਤੋਂ ਬਾਅਦ ਹੁਣ ਅੱਜ ਦੀਆਂ ਜੋ ਤਾਜ਼ਾ ਤਸਵੀਰਾਂ ਨੇ, ਉਹ ਅਸੀਂ ਦਿਖਾ ਰਹੇ ਹਾਂ ਕਿ Punjab police ਦੇ ਵੱਲੋਂ ਆਪਣੇ ਮੁਲਾਜ਼ਮ ਇੱਥੇ ਤੈਨਾਤ ਕੀਤੇ ਗਏ ਨੇ। ਹਾਲਾਂਕਿ ਇਸ ਇਲਾਕੇ ਦੇ ਵਿੱਚ ਅਸੀਂ ਸਵੇਰ ਤੋਂ ਜਦੋਂ ਘੁੰਮ ਰਹੇ ਹਾਂ ਤਾਂ ਬਹੁਤ ਸਾਰੇ ਪ੍ਰੇਮੀ ਜੋੜੇ ਇੱਥੇ ਅੱਜ ਵੀ ਆ ਰਹੇ, ਅੱਜ ਵੀ ਆਉਣਾ, ਇਹ ਸਾਬਤ ਹੁੰਦਾ ਹੈ ਕਿ ਨਿਰੰਤਰ ਇੱਧਰ ਇਸ ਇਲਾਕੇ ਦੇ ਵਿੱਚ ਪ੍ਰੇਮੀ ਜੋੜੇ ਜਿਹੜੇ ਆਉਂਦੇ ਜਾਂਦੇ ਰਹਿੰਦੇ ਨੇ ਔਰ ਉਹਨਾਂ ਦੇ ਵੱਲੋਂ ਇੱਥੇ ਸਮਾਂ ਬਿਤਾਇਆ ਜਾਂਦਾ ਹੈ। ਇਸ ਦੇ ਵਿੱਚ ਕੁਝ ਗਲਤ ਨਹੀਂ ਹੈ, ਪਰ ਸਵਾਲ ਵੱਡਾ ਇਹ ਹੈ ਕਿ ਕੀ ਉਹ ਪ੍ਰੇਮੀ ਜੋੜੇ ਜਿਹੜੇ ਇੱਥੇ ਆਉਂਦੇ ਨੇ ਉਹ ਸੁਰੱਖਿਅਤ ਜੇ ਮਹਿਸੂਸ ਨਹੀਂ ਕਰਦੇ ਤਾਂ ਫਿਰ ਉਹ ਇਸ ਇਲਾਕੇ ਨੂੰ ਕਿਉਂ ਚੁਣਦੇ ਨੇ? ਇਕਾਂਤ ਦੇ ਵਿੱਚ ਆਉਣਾ, ਸਮਾਂ ਬਿਤਾਉਣ ਵਾਸਤੇ ਹੋਰ ਬਹੁਤ ਸਾਰੀਆਂ ਥਾਵਾਂ ਚੁਣੀਆਂ ਜਾ ਸਕਦੀਆਂ ਔਰ ਜਦੋਂ ਇੱਕ ਦੋ ਦਿਨ ਪਹਿਲਾਂ ਐਡੀ ਵੱਡੀ ਘਟਨਾ ਵਾਪਰੀ ਹੋਵੇ ਤਾਂ ਫਿਰ ਸਾਨੂੰ ਆਪ ਵੀ ਇਹਤਿਆਤ ਵਰਤਣੀ ਚਾਹੀਦੀ ਹੈ। ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਦਿਖਾ ਦੇਣਗੇ। Punjab police ਦੇ ਮੁਲਾਜ਼ਮ ਜਿਹੜੇ ਨੇ ਉਹ ਇੱਥੇ ਅੱਜ ਮੌਕਾ ਵਾਰਦਾਤ ਤੇ ਮੌਜੂਦ ਨੇ। ਕਿਸੇ ਤਰ੍ਹਾਂ ਦੀ ਕੋਈ ਛੇੜਖਾਨੀ ਨਾ ਹੋਵੇ, ਜਿਹੜੇ ਸਬੂਤ ਹੁੰਦੇ ਨੇ ਉਹ ਜੁਟਾਉਣ ਦੀ ਕੋਸ਼ਿਸ਼ ਹੁੰਦੀ ਹੈ forensic team ਦੇ ਵੱਲੋਂ। ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਦਿਖਾਇਆ ਕਿ ਮੋਟਰਸਾਈਕਲਾਂ ਦੇ ਨਿਸ਼ਾਨ ਲਏ ਗਏ ਨੇ, ਉਹਨਾਂ ਨਿਸ਼ਾਨਾਂ ਨੂੰ ਬਾਅਦ ਦੇ ਵਿੱਚ ਫੋਰੈਂਸਿਕ ਐਕਸਪਰਟਸ ਦੇ ਵੱਲੋਂ ਯੂਜ਼ ਕੀਤਾ ਜਾਂਦਾ ਹੈ। ਇਸੇ ਪਲਾਟ ਦੇ ਵਿੱਚ ਲੁਧਿਆਣਾ ਰੇਪ ਮਾਮਲਾ ਜਿਹੜਾ ਹੋਇਆ ਸੀਗਾ ਉਹ ਇੱਥੇ ਹੋਇਆ। ਤਾਂ ਵੱਡੀ ਗੱਲ ਹੈ ਕਿ ਅੱਜ ਵੀ ਪ੍ਰੇਮੀ ਜੋੜੇ ਨੇ ਉਹ ਆ ਰਹੇ ਨੇ ਔਰ ਉਹਨਾਂ ਦੇ ਵੱਲੋਂ ਇੱਥੇ ਆ ਕੇ ਸਮਾਂ ਬਿਤਾਇਆ ਜਾ ਰਿਹਾ ਹੈ। ਹਾਲਾਂਕਿ ਉਹਨਾਂ ਦੀ ਸੁਰੱਖਿਆ ਜਿਹੜੀ ਹੈ Punjab police ਦੀ ਜ਼ਿੰਮੇਵਾਰੀ ਬਣਦੀ ਹੈ, ਪਰ ਕਈ ਵਾਰ ਐਸੀ ਘਟਨਾ ਤੋਂ ਬਾਅਦ ਇਹਤਿਆਤ ਵੀ ਵਰਤਣਾ ਲਾਜ਼ਮੀ ਹੋ ਜਾਂਦਾ ਹੈ ਜੋ ਕਿ ਨਹੀਂ ਵਰਤਿਆ ਜਾ ਰਿਹਾ। ਕੈਮਰਾ ਪਰਸਨ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਈਸੇਵਾਲ, ਲੁਧਿਆਣਾ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।